ਸਭਰਾ ਪਿੰਡ ਆ, ਉੱਥੋਂ ਮਤਲਬ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋਈ ਆ। ਜਾਇਜ਼ਾ ਲਿਆ ਵਾ ਵੀ ਕੋਈ ਇਦਾਂ ਦੀ ਗੱਲ ਨਹੀਂ ਗੀ। ਪਿੰਡ ਪਿੱਛੋਂ ਵੀ ਕਾਫੀ ਮੀਂਹ ਪੈਣ ਡਿਆ ਵੀ ਪਾਣੀ ਆਇਆ ਵਾ। ਕੋਈ ਗੱਲ ਨਹੀਂ, ਅਸੀਂ ਉੱਥੇ ਮੌਕੇ ਤੇ ਜਾ ਕੇ ਵੇਖਿਆ ਵਾ ਵੀ ਕੋਈ ਨੁਕਸਾਨ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪਰ ਲੋਕੀ ਲੱਗੇ ਆ ਉੱਥੇ, ਚਲੋ ਆਪਣਾ ਆਪਣੀ ਸੇਫਟੀ ਵਾਸਤੇ।
ਸਰ, ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸਭਰਾ ਪਿੰਡ ਦੀ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਸਭਰਾ ਪਿੰਡ ਆ, ਉੱਥੋਂ ਮਤਲਬ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋਈ ਆ, ਪਰ ਉੱਥੋਂ ਅਸੀਂ ਜਾਇਜ਼ਾ ਲਿਆ ਵਾ ਵੀ ਕੋਈ ਇਦਾਂ ਦੀ ਗੱਲ ਨਹੀਂ ਗੀ। ਪਿੰਡ ਪਿੱਛੋਂ ਵੀ ਕਾਫੀ ਮੀਂਹ ਪੈਣ ਡਿਆ ਵੀ ਪਾਣੀ ਆਇਆ ਵਾ, ਤੇ ਇੱਥੇ ਕੋਈ ਗੱਲ ਨਹੀਂ, ਅਸੀਂ ਉੱਥੇ ਮੌਕੇ ਤੇ ਜਾ ਕੇ ਵੇਖਿਆ ਵਾ ਵੀ ਕੋਈ ਨੁਕਸਾਨ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪਰ ਲੋਕੀ ਲੱਗੇ ਆ ਉੱਥੇ, ਚਲੋ ਆਪਣਾ ਆਪਣੀ ਸੇਫਟੀ ਵਾਸਤੇ ਵੀ ਅਸੀਂ ਉੱਥੇ ਬੋਰੇ ਲਾ ਲਈਏ, ਕੁਛ ਲਾ ਲਈਏ, ਪਰ ਨਾ ਕੋਈ ਪਿੰਡ ਵਾਲੇ ਪੈਲੀ ਦਾ ਨੁਕਸਾਨ ਹੋਇਆ, ਨਾ ਪਿੰਡ ਦਾ ਨੁਕਸਾਨ ਹੋਇਆ, ਕੋਈ ਇਦਾਂ ਦੀ ਗੀ। ਪਰ ਇਹ ਆ ਵੀ ਲੋਕੀ ਜਿਹੜੇ ਵੱਖ-ਵੱਖ ਵੀ ਵੀਡੀਓ ਵਾਇਰਲ ਕਰਕੇ ਵੀ ਇਦਾਂ ਹੜ੍ਹ ਆ ਗਿਆ ਵਾ, ਪਿੰਡਾਂ 'ਚ ਪਾਣੀ ਵੜ ਗਿਆ, ਇਦਾਂ ਦੀ ਕੋਈ ਗੱਲ ਨਹੀਂ ਗੀ ਤੇ ਬਿਲਕੁਲ ਪੀਸਫੁਲ ਆ।
ਸਰ, ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸਭਰਾ ਪਿੰਡ ਦੀ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਸਭਰਾ ਪਿੰਡ ਆ, ਉੱਥੋਂ ਮਤਲਬ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋਈ ਆ, ਪਰ ਉੱਥੋਂ ਅਸੀਂ ਜਾਇਜ਼ਾ ਲਿਆ ਵਾ ਵੀ ਕੋਈ ਇਦਾਂ ਦੀ ਗੱਲ ਨਹੀਂ ਗੀ। ਪਿੰਡ ਪਿੱਛੋਂ ਵੀ ਕਾਫੀ ਮੀਂਹ ਪੈਣ ਡਿਆ ਵੀ ਪਾਣੀ ਆਇਆ ਵਾ, ਤੇ ਇੱਥੇ ਕੋਈ ਗੱਲ ਨਹੀਂ, ਅਸੀਂ ਉੱਥੇ ਮੌਕੇ ਤੇ ਜਾ ਕੇ ਵੇਖਿਆ ਵਾ ਵੀ ਕੋਈ ਨੁਕਸਾਨ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪਰ ਲੋਕੀ ਲੱਗੇ ਆ ਉੱਥੇ, ਚਲੋ ਆਪਣਾ ਆਪਣੀ ਸੇਫਟੀ ਵਾਸਤੇ ਵੀ ਅਸੀਂ ਉੱਥੇ ਬੋਰੇ ਲਾ ਲਈਏ, ਕੁਛ ਲਾ ਲਈਏ, ਪਰ ਨਾ ਕੋਈ ਪਿੰਡ ਵਾਲੇ ਪੈਲੀ ਦਾ ਨੁਕਸਾਨ ਹੋਇਆ, ਨਾ ਪਿੰਡ ਦਾ ਨੁਕਸਾਨ ਹੋਇਆ, ਕੋਈ ਇਦਾਂ ਦੀ ਗੀ। ਪਰ ਇਹ ਆ ਵੀ ਲੋਕੀ ਜਿਹੜੇ ਵੱਖ-ਵੱਖ ਵੀ ਵੀਡੀਓ ਵਾਇਰਲ ਕਰਕੇ ਵੀ ਇਦਾਂ ਹੜ੍ਹ ਆ ਗਿਆ ਵਾ, ਪਿੰਡਾਂ 'ਚ ਪਾਣੀ ਵੜ ਗਿਆ, ਇਦਾਂ ਦੀ ਕੋਈ ਗੱਲ ਨਹੀਂ ਗੀ ਤੇ ਬਿਲਕੁਲ ਪੀਸਫੁਲ ਆ।
ਸਰ, ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸਭਰਾ ਪਿੰਡ ਦੀ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਸਭਰਾ ਪਿੰਡ ਆ, ਉੱਥੋਂ ਮਤਲਬ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋਈ ਆ, ਪਰ ਉੱਥੋਂ ਅਸੀਂ ਜਾਇਜ਼ਾ ਲਿਆ ਵਾ ਵੀ ਕੋਈ ਇਦਾਂ ਦੀ ਗੱਲ ਨਹੀਂ ਗੀ। ਪਿੰਡ ਪਿੱਛੋਂ ਵੀ ਕਾਫੀ ਮੀਂਹ ਪੈਣ ਡਿਆ ਵੀ ਪਾਣੀ ਆਇਆ ਵਾ, ਤੇ ਇੱਥੇ ਕੋਈ ਗੱਲ ਨਹੀਂ, ਅਸੀਂ ਉੱਥੇ ਮੌਕੇ ਤੇ ਜਾ ਕੇ ਵੇਖਿਆ ਵਾ ਵੀ ਕੋਈ ਨੁਕਸਾਨ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਪਰ ਲੋਕੀ ਲੱਗੇ ਆ ਉੱਥੇ, ਚਲੋ ਆਪਣਾ ਆਪਣੀ ਸੇਫਟੀ ਵਾਸਤੇ ਵੀ ਅਸੀਂ ਉੱਥੇ ਬੋਰੇ ਲਾ ਲਈਏ, ਕੁਛ ਲਾ ਲਈਏ, ਪਰ ਨਾ ਕੋਈ ਪਿੰਡ ਵਾਲੇ ਪੈਲੀ ਦਾ ਨੁਕਸਾਨ ਹੋਇਆ, ਨਾ ਪਿੰਡ ਦਾ ਨੁਕਸਾਨ ਹੋਇਆ, ਕੋਈ ਇਦਾਂ ਦੀ ਗੀ। ਪਰ ਇਹ ਆ ਵੀ ਲੋਕੀ ਜਿਹੜੇ ਵੱਖ-ਵੱਖ ਵੀ ਵੀਡੀਓ ਵਾਇਰਲ ਕਰਕੇ ਵੀ ਇਦਾਂ ਹੜ੍ਹ ਆ ਗਿਆ ਵਾ, ਪਿੰਡਾਂ 'ਚ ਪਾਣੀ ਵੜ ਗਿਆ, ਇਦਾਂ ਦੀ ਕੋਈ ਗੱਲ ਨਹੀਂ ਗੀ ਤੇ ਬਿਲਕੁਲ ਪੀਸਫੁਲ ਆ।